ਬੇਨਤੀ ਕਰਾਂਗਾ ਸਾਡੇ ਕਾਮਰੇਡ ਜੀ।
ਜਦ ਕਿ ਉਹਨਾਂ ਦਾ ਅਠਾਨਵੇਂ ਪ੍ਰਤੀਸ਼ਤ ਕੰਮ ਹੋ ਚੁੱਕਾ। ਮੈਮ ਜੀ, ਇਹ ਜਿਹੜੇ ਪੈਂਤੀ ਬੰਦੇ ਹਨ ਬੈਕਲਾਗ ਰਹਿ ਗਏ ਆ, ਖਾਲੀ ਪੋਸਟਾਂ। ਅੱਜ ਜੋ ਸਾਡੇ ਲੋਕ ਵੀਹ ਸਾਲ ਤੋਂ ਸਵੇਰ ਤੋਂ ਉੱਠ ਕੇ, ਸੀਵਰਮੈਨ ਵੀਹ ਸਾਲ ਤੋਂ ਸਵੇਰ ਉੱਠ ਕੇ ਸ਼ਾਮ ਤੱਕ ਗੰਦਗੀ ਦੇ ਨਾਲ।
ਵੀ ਧਿਆਨ ਰੱਖ ਲਓ, ਇਹ ਮਤਾ ਅਸੀਂ ਪਾਸ ਨਹੀਂ ਹੋਣ ਦੇਣਾ, ਕਿਉਂਕਿ ਜੋ ਵਧੀਕੀਆਂ ਸਾਡੇ ਲੋਕਾਂ ਨਾਲ ਸ਼ੁਰੂ ਤੋਂ ਹੁੰਦੀਆਂ ਆ ਰਹੀਆਂ, ਲੇਕਿਨ ਅਸੀਂ ਆਪਣੇ ਇਕੱਠ ਦੇ ਨਾਲ ਇਹ ਜਿਹੜੀਆਂ ਜਿੱਤੀਆਂ ਵਧੀਕੀਆਂ, ਅਸੀਂ ਹੁਣ ਵੀ ਇਹ ਮਸਲਾ ਜਿੱਤਾਂਗੇ।
ਅੱਜ ਦੀ ਜਿਹੜੀ ਸਾਡੀ ਹਾਊਸ ਦੀ ਮੀਟਿੰਗ ਜਿਹੜੀ ਹੋਣ ਜਾ ਰਹੀ ਆ, ਉਹਦੇ ਵਿੱਚ ਮੁਲਾਜ਼ਮਾਂ ਦੇ ਪ੍ਰਤੀ ਜਿਹੜਾ ਮਤਾ ਪਾਇਆ ਜਾ ਰਿਹਾ, ਇੱਕ ਸੌ ਸਤਾਸੀ ਮਤਾ ਦਾ ਮਤਾ ਵਾ ਔਰ ਦੋ ਸੌ ਚੁਰੰਜਾ ਕਰੋੜ ਰੁਪਏ ਦਾ ਬਜਟ ਆ। ਤੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਆ ਵੀ ਆਪਾਂ ਜਿਹੜਾ ਸਫਾਈ ਦੇ ਪ੍ਰਤੀ, ਸੀਵਰਮੈਨਾਂ ਦੇ ਪ੍ਰਤੀ ਜਿਹੜੀ ਠੇਕੇਦਾਰੀ ਪ੍ਰਥਾ ਬੰਦ ਹੋਣੀ ਚਾਹੀਦੀ ਆ, ਔਰ ਸਾਡੇ ਸਮਾਜ ਨੇ ਵੱਧ ਚੜ੍ਹ ਕੇ ਆਮ ਪਾਰਟੀ ਜਿਹੜੀ ਸਰਕਾਰ ਚੁਣੀ ਸੀ ਵੀ ਉਹ ਸਾਡੇ ਗਰੀਬਾਂ ਦੇ ਪ੍ਰਤੀ ਜਿਹੜੀ ਸਰਕਾਰ ਬਹੁਤ ਵਧੀਆ ਔਰ ਸਾਡੇ ਸਮਾਜ ਦੇ ਪ੍ਰਤੀ ਸੋਚੇਗੀ। ਪਰ ਅੱਜ ਬੜਾ ਇੱਕ ਅਫਸੋਸ ਦੀ ਗੱਲ ਆ ਵੀ ਇੱਥੇ ਜਿਹੜਾ ਤੁਸੀਂ ਅੱਜ ਸਾਡਾ ਇਕੱਠ ਦੇਖਿਆ ਵਾ, ਇਹ ਮੁਲਾਜ਼ਮ ਨਹੀਂ ਹੈਗਾ, ਪੂਰਾ ਮੇਰਾ ਬਾਲਮੀਕ ਸਮਾਜ ਆ। ਪੂਰਾ ਮੇਰਾ ਸਮਾਜ, ਮੇਰੀਆਂ ਭੈਣਾਂ, ਮੇਰੇ ਭਰਾ ਮੇਰੇ ਨਾਲ ਆ। ਜਿਹੜੀ ਮੁਲਾਜ਼ਮ ਵਿਰੋਧੀ ਲਹਿਰ ਲੈ ਕੇ ਆਇਆ ਹਾਊਸ ਦੇ ਵਿੱਚ, ਮੈਂ ਬੇਨਤੀ ਕਰਨਾ ਚਾਹੁੰਦਾ ਮੇਅਰ ਸਾਹਿਬ ਅੱਗੇ, ਡੀਸੀ ਕਮ ਕਮਿਸ਼ਨਰ ਸਾਹਿਬ ਅੱਗੇ, ਜੁਆਇੰਟ ਕਮਿਸ਼ਨਰ ਅੱਗੇ ਵੀ ਇਹ ਜਿਹੜਾ ਮਤਾ ਤੁਸੀਂ ਮੁਲਾਜ਼ਮ ਮਾਰੂ ਨੀਤੀ ਲਿਆਂਦੀ ਆ, ਇਹ ਬਾਏ ਮਿਹਰਬਾਨੀ ਕਰਕੇ ਨਾ ਲਿਆਂਦੀ ਜਾਏ, ਤਾਂ ਜੋ ਅੱਜ ਸਿਰਫ ਆਪਾਂ ਇੱਕ ਦਿਨ ਦੀ ਹੜਤਾਲ ਕੀਤੀ ਆ। ਇਸ ਕਰਕੇ ਇਹ ਸ਼ਹਿਰ ਸਾਡਾ, ਇਸ ਕਰਕੇ ਸ਼ਹਿਰ ਸਾਡਾ ਹੈ, ਅਸੀਂ ਵੀ ਚਾਹੁੰਦੇ ਵੀ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖਿਆ ਜਾਏ। ਮੈਂ ਫਿਰ ਬੇਨਤੀ ਕਰਨਾ ਚਾਹੁੰਦਾ ਮੇਅਰ ਸਾਹਿਬ ਅੱਗੇ ਵੀ ਬਾਹਰ ਆਣ ਕੇ ਉਹ ਆਪਣੇ ਮੁਲਾਜ਼ਮਾਂ ਦੇ ਪ੍ਰਤੀ, ਸੀਵਰਮੈਨਾਂ ਨੂੰ, ਡਰਾਈਵਰਾਂ ਨੂੰ, ਸਫਾਈ ਸੇਵਕਾਂ ਨੂੰ ਹੌਸਲਾ ਦੇਣ ਵੀ ਇਹ ਜਿਹੜਾ ਤੁਹਾਡਾ ਮਤਾ ਵਾ ਆਪਾਂ ਰੱਦ ਕਰਾਂਗੇ, ਤਾਂ ਜੋ ਜਿਹੜੇ ਸਾਡੇ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਸਾਡੇ ਜਿਹੜੇ ਬਾਲਮੀਕ ਸਮਾਜ ਕੋਲ ਇੱਕੋ ਹੀ ਨੌਕਰੀ ਆ। ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਵੀ ਕੰਟਰੈਕਟ ਦੇ ਜਿਹੜੇ ਭਰਤੀ ਹੋਏ ਸੀ, ਕੰਟਰੈਕਟ ਜਿਹੜੇ ਭਰਤੀ ਹੋਏ ਸੀ, ਉਹਨਾਂ ਨੇ ਗੈਰ ਸਮਾਜ ਦੇ ਵਿੱਚੋਂ ਵੀ ਭਰਤੀ ਕੀਤੇ ਸੀ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਨੌਕਰੀ ਸਾਰਿਆਂ ਨੂੰ ਮਿਲਣੀ ਚਾਹੀਦੀ ਆ, ਪਰ ਇੱਕ ਬੇਨਤੀ ਆ ਵੀ ਜਿਹਨੂੰ ਵੀ ਅਪੁਆਇੰਟਮੈਂਟ ਲੈਟਰ ਸਫਾਈ ਸੇਵਕ ਤੇ ਮਿਲਿਆ, ਜਿੱਦਾਂ ਮੇਰਾ ਸਮਾਜ ਝਾੜੂ ਮਾਰਨ ਡਿਆ, ਜਿਹੜੇ ਬਾਕੀ ਗੈਰ ਸਮਾਜ ਜਿਹਨਾਂ ਨੂੰ ਅਪੁਆਇੰਟਮੈਂਟ ਲੈਟਰ ਸਫਾਈ ਸੇਵਕਾਂ ਦਾ ਲੜੇ, ਉਹ ਵੀ ਮੇਰੇ ਮੁਲਾਜ਼ਮਾਂ ਨਾਲ ਝਾੜੂ ਲਿਆ ਕੇ ਆਉਣ। ਪਰ ਇਹ ਮੰਗ ਕਈ ਵਾਰੀ ਆਪਾਂ ਇਹ ਸਾਡਾ ਜੁਆਇੰਟ ਕਮਿਸ਼ਨਰ ਆਇਆ ਦਾ ਜਿਹੜਾ ਮੁਲਾਜ਼ਮਾਂ ਵਿਰੋਧੀ ਹੈਗਾ, ਇਹਦੀ ਸੋਚ ਹੀ ਜਿਹੜੀ ਆ ਵੀ ਮੈਂ ਸਫਾਈ ਸੇਵਕਾਂ ਨਾਲ ਮੀਟਿੰਗ ਕਰਨਾ ਨਹੀਂ ਚਾਹੁੰਦਾ। ਇਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਆਪਣੀ ਤੋਹੀਨ ਸਮਝਣਾ ਵੀ ਮੈਂ ਇੱਕ ਬਾਲਮੀਕ ਸਮਾਜ ਅੱਗੇ ਯੂਨੀਅਨ ਅੱਗੇ ਜਿਹੜੀ ਮੀਟਿੰਗ ਕਰਨੀ, ਮੈਂ ਆਪਣੀ ਤੋਹੀਨ ਸਮਝਣਾ ਤੁਹਾਡੇ ਨਾਲ ਬਹਿਣਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜਾ ਪਠਾਨਕੋਟ ਆ ਬਹੁਤ ਸ਼ਾਂਤੀਪੂਰਵਕ ਆ। ਜਿਸ ਦਿਨ ਇਹ ਪਠਾਨਕੋਟ ਦੇ ਮੁਲਾਜ਼ਮ ਸ- ਸਮਾਜ ਵਿਗੜ ਗਿਆ ਤੇ ਤੁਹਾਡੀ ਜਿਹੜੀ ਕੁਰਸੀ ਆ ਬਚਾਣੀ ਬੜੀ ਮੁਸ਼ਕਲ ਹੋਣੀ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਮੁਲਾਜ਼ਮ ਮਾਰੂ ਨੀਤੀ ਆ ਤੁਸੀਂ ਮਤੇ ਚ ਲਿਆਂਦੀ ਦੀ ਹੈ, ਜਿੰਨਾ ਚਿਰ ਨਹੀਂ ਹਟਿਆ ਆਪਾਂ ਇੱਥੋਂ ਨਹੀਂ ਜਾਣਾ, ਨਾ ਕਿਸੇ ਮੇਅਰ ਨੂੰ ਜਾਣ ਦੇਣਾ ਬਾਹਰ, ਨਾ ਆਪਾਂ ਜੁਆਇੰਟ ਕਮਿਸ਼ਨ ਨੂੰ ਬਾਹਰ ਜਾਣ ਦੇਣਾ। ਇਸ ਕਰਕੇ ਮੈਂ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਆਪਾਂ ਨਹੀਂ ਕਰਨੀ। ਬਹੁਤ ਸ਼ਾਂਤੀਪੂਰਵਕ, ਤੁਸੀਂ ਦੇਖਿਆ ਹੀ ਬੜਾ ਸ਼ਾਂਤੀਪੂਰਵਕ ਦੇ ਨਾਲ ਆਪਾਂ ਰੋਸ ਮੁਜ਼ਾਹਰਾ ਕੀਤਾ, ਆਪਣੀ ਮੰਗਾਂ ਦੇ ਪ੍ਰਤੀ ਇੱਥੇ ਬੋਲੇ ਆ, ਜਿਹੜਾ ਸਾਡਾ ਜਨਮ ਸਿੱਧ ਅਧਿਕਾਰ ਆ। ਇਸ ਕਰਕੇ
ਇਸ ਤੋਂ ਇਲਾਵਾ ਹੋਰ ਕਿਹੜੀਆਂ ਮੁੱਖ ਮੰਗਾਂ ਨੇ ਜਿਹੜੀਆਂ ਕਾਰਪੋਰੇਸ਼ਨ ਅਫਸਰਾਂ ਤੋਂ ਪਾਸ ਕਰਾਉਣਾ ਚਾਹੁੰਦੇ?
ਦੇਖੋ, ਜਿਹੜੀਆਂ ਪੰਜਾਬ ਸਰਕਾਰ ਦੀਆਂ ਮੰਗਾਂ ਸਨ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਾਨੂੰ ਹੀ ਪਤਾ ਵੀ ਪੰਜਾਬ ਸਰਕਾਰ ਦੇ ਪ੍ਰਤੀ ਮੰਗਾਂ ਹੈਗੀਆਂ। ਹੁਣ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਜਿਹੜੇ ਪੈਂਤੀ ਬੰਦੇ ਆ, ਪੈਂਤੀ ਬੰਦੇ ਦੀ ਪ੍ਰਵਾਨਗੀ ਵੀ ਆ ਗਈ ਦੀ ਆ, ਪਰ ਇਸ ਮਹਿਕਮੇ ਦੀ ਲਾਪਰਵਾਹੀ ਸਮਝ ਲਓ, ਇਸ ਮਹਿਕਮੇ ਦੀ ਇੰਨੀ ਕੁ ਲਾਪਰਵਾਹੀ ਸਮਝ ਲਓ ਵੀ ਜਿਹੜਾ ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਇਸ਼ੂ ਨਹੀਂ ਕਰਨ ਡਿਆ। ਬਾਕੀ ਜਿਹੜੇ ਸਾਡੇ ਸਫਾਈ ਸੇਵਕਾਂ ਦੀਆਂ ਡੈਥ ਹੋ ਗਈ ਦੀ ਆ, ਉਹਨਾਂ ਦੇ ਮਤੇ ਜਿਹੜੇ ਇੱਕ ਦੋ ਰਹਿ ਗਏ ਆ, ਤੇ ਮੈਂ ਬੇਨਤੀ ਕਰਨਾ ਚਾਹੁੰਦਾ ਅੱਗੇ ਵੀ ਉਹ ਉਹਨਾਂ ਦੇ ਵੀ ਮਤੇ ਇੱਥੇ ਹਾਊਸ 'ਚ ਲਿਆਉਣ, ਕਿਉਂਕਿ ਹਾਊਸ ਦੀ ਮੀਟਿੰਗ ਤੁਹਾਨੂੰ ਪਤਾ ਕਿ ਲਾਸਟ ਮੀਟਿੰਗ ਹੈਗੀ ਆ। ਇਸ ਕਰਕੇ ਮੈਂ ਮੇਅਰ ਸਾਹਿਬ ਅੱਗੇ ਬੇਨਤੀ ਕਰਨਾ ਕਿ ਚਾਹੁੰਦਾ ਵੀ ਜਿਹੜੇ ਪਰਿਵਾਰ ਦੇ ਘਰੋਂ ਇੱਕ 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 ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਨੌਕਰੀ।